ਜੀ ਮੈਂ ਲੇਬਰ ਇਨਸਪੈਕਟਰ ਮੈਂ ਅਜੀਤ ਕੁਮਾਰ ਕੀ ਕਰ ਰਹੀ ਕਿ ਸਰਕਟ ਵਿਭਾਗ ਵੱਲੋਂ ਅਤੇ ਡੀਸੀ ਸਾਹਿਬ ਦੇ ਹਦਾਇਤਾਂ ਵੱਲੋਂ ਦੇ ਮੁਤਾਬਿਕ 11 ਤਰੀਕ ਤੋਂ ਲੈ ਕੇ 21 ਤਰੀਕ ਤੱਕ ਜਿਹੜਾ ਹੈ ਉਹ ਬਾਲ ਮਜ਼ਦੂਰੀ ਖਾਤਮਾ ਹਫ਼ਤਾ ਮਨਾਇਆ ਜਾ ਰਿਹਾ ਇਸ ਖਾਤਮਾ ਹਫ਼ਤਾ ਦੌਰਾਨ ਜਿੱਥੇ ਵੀ ਬਾਲ ਮਜ਼ਦੂਰ ਕੰਮ ਕਰਦੇ ਪਾਏ ਜਾਣਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਬਾਜ਼ਾਰ ਵਿੱਚ ਜਾਂ ਕਰਾਂ ਵਿੱਚ ਕਿਸੇ ਵੀ ਛੋਟੇ ਬੱਚੇ ਤੋਂ ਕੰਮ ਨਾ ਲਿਆ ਜਾਵੇ ਜਿਹੜਾ ਚਾਈਲਡ ਲੇਬਰ ਐਕਟ ਹੈ ਉਸ ਮੁਤਾਬਿਕ 14 ਸਾਲ ਤੋਂ ਘੱਟ ਉਮਰ ਦੇ ਬੱਚੇ ਤੋਂ ਕੰਮ ਕਰਾਉਣਾ ਬਿਲਕੁਲ ਤਰ੍ਹਾਂ ਪ੍ਰਤੀਬੰਧਿਤ ਹੈ ਤੇ 14 ਤੋਂ 18 ਸਾਲ ਦੇ ਜਿਹੜੇ ਅਡੋਲਸੈਂਟ ਕਿਰਤੀ ਜਿਨ੍ਹਾਂ ਨੂੰ ਕਹਿੰਦੇ ਆ ਉਹਨਾਂ ਤੋਂ ਕੁਝ ਸ਼ਰਤਾਂ ਦੇ ਤੇ ਹੀ ਕੰਮ ਲਿਆ ਜਾ ਸਕਦਾ ਜਿਵੇਂ ਕਿ ਖਤਰਨਾਕ ਧਾਰਿਆਂ ਵਿੱਚ ਕੰਮ ਨਹੀਂ ਲਿਆ ਜਾ ਸਕਦਾ ਸਕੂਲ ਟਾਈਮਿੰਗ ਤੋਂ ਬਾਅਦ ਕੰਮ ਲਿਆ ਜਾ ਸਕਦਾ ਤੇ ਇਹਨਾਂ ਨਿਯਮਾਂ ਦੀ ਜਿਹੜੀ ਪਾਲਣਾ ਨਹੀਂ ਕਰਨਗੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏਗੀ ਅੱਜ ਕਿੰਨੇ ਬੱਚੇ ਦੇ ਅੱਜ ਅਸੀਂ 4 ਬੱਚੇ ਜੀ ਰੈਸਕਿਊ ਕੀਤੇ ਆ ਦੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਬੱਚੇ ਆਨੇ ਏਜ ਪ੍ਰੂਫ ਅਸੀਂ ਲੈ ਰਹੇ ਹਾਂ ਜਿਨ੍ਹਾਂ ਚੋਂ ਦੋ ਬੱਚੇ ਜਿਨ੍ਹਾਂ ਨੇ ਫਿਲਹਾਲ ਜਿਹੜਾ ਏਜ ਪ੍ਰੂਫ ਸਬਮਿਟ ਕੀਤਾ ਹੈ ਉਹਦੇ ਮੁਤਾਬਕ ਉਹਨਾਂ ਦੀ ਉਮਰ ਜਿਹੜੀ ਹੈ 14 ਤੋਂ 18 ਸਾਲ ਦੇ ਵਿੱਚ ਹੈ ਤੇ ਬਾਕੀ ਦੋ ਬੱਚਿਆਂ ਸਬੰਧੀ ਜਿਹੜੀ ਕਾਰਵਾਈ ਚੱਲ ਰਹੀ ਹੈ ਜਿਹੜੇ ਮਾਪੇ ਆ ਜਾਂ ਜਿਹੜੇ ਕੰਮ ਕਰਵਾਉਂਦੇ ਆ ਕਿ ਉਹਨੇ ਤਾਂ ਉੱਤੇ ਕੀ ਕਾਰਵਾਈ ਕੀਤੀ ਹੈ ਸਰ ਜਿਹੜੇ ਤਾਂ 14 ਸਾਲ ਤੋਂ ਘੱਟ ਦੇ ਬੱਚੇ ਜਿੱਥੇ ਕੰਮ ਲਏ ਜਾਣਗੇ ਉਹ ਪੂਰਨ ਤੌਰ ਤੇ ਪਾਬੰਦੀ ਹੈ ਉਹਨਾਂ ਤੋਂ ਘੱਟ ਨਹੀਂ ਲਿਆ ਜਾ ਸਕਦਾ ਕਿਸੇ ਵੀ ਹਾਲ ਚੇ ਜੇ ਕੋਈ 14 ਸਾਲ ਤੋਂ ਘੱਟ ਉਮਰ ਦੇ ਬੱਚੇ ਤੋਂ ਕੰਮ ਕਰਦਾ ਪਾਇਆ ਜਾਂਦਾ ਹੈ ਉਹਦੇ ਖਿਲਾਫ ਐਫ ਆਈ ਆਰ ਦਰਜ ਹੁੰਦੀ ਹੈ ਤੇ ਉਹਦੇ ਚ 6 ਮਹੀਨੇ ਤੋਂ ਲੈ ਕੇ 2 ਸਾਲ ਤੱਕ ਦੀ ਸਜ਼ਾ ਦਾ ਜਿਹੜਾ ਪ੍ਰਾਵਧਾਨ ਹੈ ਇਸ ਤੋਂ ਇਲਾਵਾ ਜਿਹੜੇ 14 ਤੋਂ 18 ਸਾਲ ਦੇ ਬੱਚੇ ਨੇ ਜੇ ਉਹ ਕਿਤੇ ਕੰਮ ਕਰਦੇ ਨੇ ਤੇ ਇਸ ਨਿਯਮਾਂ ਦੇ ਅਨੁਸਾਰ ਯਾਨੀ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਕੂਲ ਟਾਈਮ ਤੋਂ ਬਾਅਦ ਕੰਮ ਕਰਵਾ ਸਕਦੇ ਨੇ ਉਹ ਵੀ ਸਿਰਫ 5 ਘੰਟੇ ਉਹਨਾਂ ਦੀ ਲਿਮਟ ਹੈ ਲੇਬਰ ਇਨਸਪੈਕਟਰ ਨੂੰ ਉਹਨਾਂ ਨੇ ਦੱਸਣਾ ਹੁੰਦਾ ਹੈ ਬਕਾਇਦਾ ਰਿਕਾਰਡ ਮੇਨਟੇਨ ਕਰਨਾ ਹੁੰਦਾ ਹੈ ਜੇ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਪਾਵੀ ਉਹਨਾਂ ਦੇ ਖਿਲਾਫ ਜਿਹੜੀ ਹੈ ਕੋਰਟ ਤੇ ਵਿਚਾਰਵਾਈ ਹੋਏਗੀ ਤੇ ਉਹਦੇ ਚ ਵੀ 10000 ਰੁਪਏ ਤੱਕ ਦਾ ਜੁਰਮਾਨਾ ਜਿਹੜਾ ਹੈ ਉਹਨਾਂ ਤੇ ਲੱਗ ਸਕਦਾ ਹੈ ਜਾਂ 1 ਮਹੀਨੇ ਦੀ ਸਜ਼ਾ ਦਾ ਵੀ ਪ੍ਰਾਵਧਾਨ ਹੈ ਜਿਹੜੇ ਬੱਚੇ ਕੰਮ ਕਰਦੇ ਆ ਜੇ ਆਰਥਿਕ ਤੌਰ ਤੇ ਘਰੇ ਉਹਨਾਂ ਦੇ ਹਮਾਰਥ ਠੀਕ ਨਹੀਂ ਮਾ ਦਿੰਦੇ ਫਿਰ ਕੀ ਸਰਕਾਰ ਵੱਲੋਂ ਕੋਈ ਉਹਨਾਂ ਦੀ ਸਹੂਲਤ ਦੇਣ ਤੇ ਉਤਰ ਹੈਗਾ ਦੇਖੋ ਸਰਕਾਰ ਵੱਲੋਂ ਬਹੁਤ ਸਕੀਮਾਂ ਜਿਹੜੀਆਂ ਚਲਾਈਆਂ ਜਾ ਰਹੀਆਂ ਜਿਵੇਂ ਕਿ ਬੱਚਿਆਂ ਲਈ ਪੜ੍ਹਨ ਦਾ ਜਿਹੜਾ ਅਧਿਕਾਰ ਹੈ ਉਹਨਾਂ ਨੂੰ ਬੱਚਿਆਂ ਨੂੰ ਸਕੂਲੇ ਜਿਹੜੀ ਹੈ ਮੁਫਤ ਵਿੱਦਿਆ ਦਿੱਤੀ ਜਾਂਦੀ ਹੈ ਬੱਚਿਆਂ ਨੂੰ ਜਿਹੜਾ ਹੈ ਮੇਨ ਸਟ੍ਰੀਮ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ ਇਸ ਕਰਕੇ ਜਿਹੜਾ ਹੈ 14 ਸਾਲ ਤੋਂ ਕਮ ਘੱਟ ਉਮਰ ਦੇ ਬੱਚਿਆਂ ਤੋਂ ਆਪਾਂ ਕੰਮ ਨਹੀਂ ਕਰਵਾ ਸਕਦੇ। ਇਹ ਕੰਮ ਕਿੱਥੇ ਕਰਦੇ ਪੜ੍ਹਾਈ ਲਈ ਦਾ ਫਿਰ এডਿਕੇਸ਼ਨ ਵਧਦੀ ਜਾ ਰਹੀ ਹੈ। ਜਾ ਉੱਥੇ ਕਰ ਮੇਡ ਇੰਜਰੀ ਮਿਲ ਜੂਗਾ। ਪਰ ਘਰ ਦੇ ਹਾਲਾਤ ਮਾੜੇ ਆ ਕਿ ਘਰੇ ਰੋਟੀ ਨਹੀਂ ਪਕਦੀ ਉਸ ਵਕਤ ਕਿ ਇਹਨੂੰ ਮਜ਼ਦੂਰੀ ਕਰਨੀ ਪੈਂਦੀ। ਦੇਖੋ ਜੀ ਇਹ ਸਵਾਲ ਜਿਹੜਾ ਤੁਸੀਂ ਕੀਤਾ ਹੈ। ਪਰੰਤੂ ਜੇ ਅੱਜ ਹੀ ਜੇ ਬੱਚੇ ਮਜ਼ਦੂਰੀ 'ਚ ਕਰਨ ਲੱਗ ਪਏ ਇਸ ਚੀਜ਼ ਦਾ ਹਵਾਲਾ ਦੇ ਕੇ ਕਿ ਆਰਥਿਕ ਹਾਲਾਤ ਠੀਕ ਨਹੀਂ ਹੈ ਤਾਂ ਵਿਖ ਵਿੱਚ ਉਹ ਬੱਚੇ ਜਿਹੜਾ ਆਪਣੇ ਆਰਥਿਕ ਹਾਲਾਤ ਨੂੰ ਸੁਧਾਰ ਵੀ ਨਹੀਂ ਸਕਣਗੇ ਤਾਂ ਇਸ ਕਰਕੇ ਜ਼ਰੂਰੀ ਹੈ ਵੀ ਬੱਚੇ ਜਿਹੜੇ ਹੈ ਉਹ ਸਕੂਲਾਂ ਚ ਜਾਣ ਤੇ ਸਕੂਲ ਚ ਜਾਣ ਨਾਲ ਹੀ ਬੱਚਿਆਂ ਦਾ ਭਲਾ ਹੋਵੇ ਸਰਕਾਰ ਵੱਲੋਂ ਉਹਨਾਂ ਦੇ ਹਾਲਾਤਾਂ ਨੂੰ ਸੁਧਾਰਨ ਲਈ ਕੁਝ ਕੀਤਾ ਜਾ ਰਿਹਾ ਹੈ ਦੇਖੋ ਸਰਕਾਰ ਵੱਲੋਂ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਐਜੂਕੇਸ਼ਨ ਦੇਖਤਾਂ ਐਨਰ ਵਾਸਤੇ ਮੁਹਈਆ ਕਰਵਾਈ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਬਾਲ ਵਿਕਾਸ ਅਫਸਰ ਨੇ ਉਹ ਵੀ ਚੈਕਿੰਗ ਕਰਦੇ ਨੇ ਜਿਹੜੇ ਕੋਈ ਬਾਲ ਵਿਖਿਆ ਮੰਗਦੇ ਨੇ ਵਿੱਚ ਜਿਹੜੇ ਹੈ ਉਨਾਂ ਨੂੰ ਵੀ ਮੇਨਸਟ੍ਰੀਮ ਵਾਸਤੇ ਜਿਹੜਾ ਹੈ ਮੇਨਸਟ੍ਰੀਮ ਵਿੱਚ ਲੈਣ ਵਾਸਤੇ ਪੂਰੀ ਯਤਨ ਕੀਤੇ ਜਾਂਦੇ ਨੇ ਜਿਹੜੀ 14 ਸਾਲ ਤੋਂ ਘੱਟ ਬੱਚੇ ਵਾਲੇ ਕੰਮ ਕਰਦੇ ਪਿਛਲੇ ਸਾਲਾਂ ਚਿਆ ਕਦੋਂ ਕ ਲਾਸਟ ਜਿਹੜੀ ਐਫ ਆਈ ਆਰ ਦੀ ਨਹੀਂ ਲਾਸਟ ਐਫ ਆਈ ਆਰ ਤਾਂ ਪਿਛਲੇ 6 ਮਹੀਨੇ ਕਿਉਂਕਿ ਜਿਹੜਾ ਬਾਲ ਮਜ਼ਦੂਰੀ ਖਾਤਮਾ ਸਤਾਏ ਸਾਲ ਚ ਦੋ ਵਾਰ ਮਨਾਇਆ ਜਾਂਦਾ ਇੱਕ ਜੂਨ ਦੇ ਸਮੇਂ ਤੇ ਤੇ ਇੱਕ ਨਵੰਬਰ ਜਾਂ ਦਸੰਬਰ ਦੇ ਸਮੇਂ ਪਿਛਲੀ ਵਾਰ ਵੀ ਐਫ ਆਈ ਆਰ ਹੋਈ ਹੈ ਤੇ ਸਜ਼ਾ ਵੀ ਹੋਈ ਹੈ ਉਹਦੀ ਦੇ ਇਹਨਾਂ ਦੇ ਨਾਲ ਜੀ ਇਹ ਕਾਰਵਾਈ ਹੁੰਦਾ ਕਿ ਲਗਾਤਾਰ ਚੱਲਦੀ ਰਹਿੰਦੀ ਹੈ ਲਗਾਤਾਰ ਚੱਲਦੀ ਰਹਿੰਦੀ ਹੈ ਜੇ ਕਿਸੇ ਦੀ ਕੰਪਲੇਂਟ ਵੀ ਸਾਨੂੰ ਰਿਸਿਵ ਹੁੰਦੀ ਹੈ ਉਸ ਤੇ ਉੱਪਰ ਵੀ ਅਸੀਂ ਜਿਹੜਾ ਹੈ ਕਮੇਟੀ ਬਣੀ ਹੋਈ ਹੈ ਜ਼ਿਲ੍ਹਾ ਪਾਲ ਸੁਰੱਖਿਆ ਕਮੇਟੀ ਜੀ ਨੂੰ ਕਹਿੰਦੇ ਆ ਜ਼ਿਲ੍ਹਾ ਪੱਧਰ ਤੇ ਉਸ ਦੇ ਨਾਲ ਮਿਲ ਕੇ ਜਿਹੜੀ ਅਸੀਂ ਕਾਰਵਾਈ ਕਰਦੇ ਇੱਕ ਕੰਪਰੇਡ ਵੀ ਹੁੰਦਾ ਜਾਂ ਉਹਦੇ ਵੀ ਵਿਭਾਗਾਂ ਜਾ ਕੇ ਲਗਾਤਾਰ ਚੈਕਿੰਗ ਕਰਦੇ ਨੇ ਜਿਵੇਂ ਕਿ ਤੁਹਾਨੂੰ ਦੱਸ ਹੀ ਰਹੇ ਹਾਂ ਕਿ ਸਾਲ ਦੇ ਵਿੱਚ ਦੋ ਵਾਰ ਅਸੀਂ ਵੀ ਕਾਰਵਾਈ ਕਰਦੇ ਹਾਂ ਫਿਰ ਸੈਂਟਰਲ ਗਵਰਨਮੈਂਟ ਵੱਲੋਂ ਵੀ ਜਿਹੜਾ ਹੈ ਹਦਾਇਤਾਂ ਆਉਂਦੀਆਂ ਵੀ ਨਿਰੀਖਣਾਂ ਕੀਤੀਆਂ ਜਾਂਦੀਆਂ ਤੇ ਕਾਰਵਾਈ ਚੱਲਦੀ ਰਹਿੰਦੀ ਹੈ ਇਟਾਬੇ ਤੇ ਕੰਮ ਕਰ ਰਹੀ ਜੀ ਵੇਟਰ ਦਾ ਕੰਮ ਕਰ ਰਹੀ ਸੀ ਜਿਹੜੇ ਬੱਚੇ ਸਾਨੂੰ ਇੱਥੇ ਮਿਲੇ ਹੈ ਰੇਲਵੇ ਰੋਡ ਤੇ ਕੋਈ ਕੰਪਲੇਨ ਨੰਬਰ ਵੀ ਜਾਰੀ ਕੀਤਾ ਗਿਆ ਤੁਹਾਡੇ ਵੱਲੋਂ ਵੀ ਜੀ ਉਸਨੇ ਕੰਪਲੀਟ ਕਰਨੀ ਜੀ ਹਾਂ ਉਹ ਜਿਹੜਾ ਹੈ ਸਾਡੇ ਸਹਾਇਕੀਤ ਕਮਿਸ਼ਨ ਦੇ ਦਫਤਰ ਚ ਨੰਬਰ ਹੈ ਉਸ ਤੇ ਤਾਲਮਿਲ ਕਰ ਸਕਦੇ